ਜੋ ਬੋਲੇ ਸੋ ਨਿਹਾਲ ਬਾਵਾਦੀ ਮਹਾਰਾਜ ਕੀ ਜੈ ਸੈਬੇ ਕਮਾਲ ਸ੍ਰੀ ਸ੍ਰੀਖਸੋਟ ਸਤਿਗੁਰੂ ਗਿਆਨਰਾਜ ਮਹਾਰਾਜ ਕੀ ਜੈ ਚੌਦੀ ਪਾਸ਼ਾ ਸਤਿਗੁਰੂ ਗੋarnath ਮਹਾਰਾਜ ਕੀ ਜੈ ਗੰਤੀ ਤੇ ਬਰਾਜਮਾਨ ਸੰਤ ਜੀ ਬਲਾਈਕਾ ਮਹਾਰਾਜ ਕੀ ਜੈ ਸਤਿਗੁਰੂ ਸੇਮਨਾਥ ਮਹਾਰਾਜ ਕੀ ਜੈ ਸੰਤ ਬਾਬਾ ਕੀਨਰਾਜ ਮਹਾਰਾਜ ਕੀ ਜੈ ਜੈ ਕੀ ਜੈਪਾਤ ਜੋ ਸੂਰਜੇ ਬਾਦ ਕੀ ਕਿਸਮਾਈ ਨੂੰ ਸਵੇ ਕਮਾਲ ਸੀ ਸੀ 14711 ਹਮਰ ਦੀਆਂ ਨਾਲ ਦੇ ਬਾਸਤਾਂ ਨੂੰ ਇਹ ਸੁਚਿਤ ਕੀਤਾ ਜਾਂਦਾ ਹੈ ਕਿ ਜੋ ਕੱਲ 3 ਤਰੀਕ ਨੂੰ ਪਡਾਰੀ ਫੋਲ ਦੇ ਉੱਤੇ ਅਮਰ ਸਰਵੇ ਕੇ ਚੱਕਾ ਜਾਮ ਕਰਨ ਦਾ ਪ੍ਰੋਗਰਾਮ ਸਮੁੱਚੇ ਵਾਲਮੀਕੀ ਸਮਾਜ ਵੱਲੋਂ ਦਿੱਤਾ ਗਿਆ ਸੀ ਇਸ ਕਰਕੇ ਕਿ ਜੋ ਭਾਗੇ ਸੰਤ ਮਹਾਪੁਰਸ਼ਾਂ ਗੁਰੂ ਗਿਆਨਾ ਮਹਾਰਾਜ ਜੀ ਨੂੰ ਕੁਝ ਲੋਕਾਂ ਨੇ ਜਿਹੜੇ ਲੋਕ ਨਾਰ ਨਿਸ਼ਾਨ ਦੇ ਖਿਲਾਫ ਬੋਲ ਰਹੇ ਆ ਉਹਨਾਂ ਨੇ ਸੰਤਾਂ ਮਹਾਪੁਰਸ਼ਾਂ ਦੇ ਖਿਲਾਫ ਵੀ ਬਹੁਤ ਭੱਜੇ ਸ਼ਦਾਬਲੀ ਬਾਤ ਕੀਤੀ ਸੀਗੀ ਉਸ ਰੋਸ ਪਾ ਜੋ ਜਿਹੜਾ ਹੈ ਅਕਲ ਪ੍ਰਤੀਕ ਦਾ ਪ੍ਰੋਗਰਾਮ ਕੀਤਾ ਜਾ ਰਿਹਾ ਸੀਗਾ ਔਰ ਜੋ ਆਸ਼ਰਮ ਦੇ ਉੱਤੇ ਮੇਲਾ ਜਿਹੜਾ ਲਗਭਗ 1 ਹਫਤਾ ਚੱਲਦਾ ਹੁੰਦਾ ਅੱਜ ਤੋਂ ਸ਼ੰਤਾਂਗਿਆ ਸ਼ੁਰੂ ਹੋ ਗਈ ਜਾਂ ਇਸ ਕਰਕੇ ਤੋਂ ਵੱਡੀ ਗਿਣਤੀ ਦੇ ਵਿੱਚ ਅੱਜ ਪ੍ਰਸ਼ਾਸਨ ਗਿਆਨ ਆਸ਼ਰਮ ਸ੍ਰੀ ਰਾਤਖਾ ਸਾਹਿਬ ਤੇ ਪਹੁੰਚਿਆ ਸੰਤਾ ਮਹਾਪੁਰਸ਼ਾਂ ਵੀ ਹਾਜ਼ਰੀ ਦੇ ਵਿੱਚ ਪ੍ਰਸ਼ਾਸਨ ਨੇ ਪ੍ਰੋਸਾ ਦਵਾਇਆ ਕਿ ਕਿੰਨਾ ਲੋਕਾਂ ਨੇ ਸੰਤਾ ਮਹਾਪੁਰਸ਼ਾਂ ਦੇ ਖਿਲਾਫ ਜਦ ਸਾਡੇ ਲਾਲ ਪੀਤਮਨ ਈਸ਼ਾਨ ਦੇ ਖਿਲਾਫ ਪਰਦੇਸ਼ ਦਾਬਲੀ ਵਰਤੀ ਆ ਉਹਨਾਂ ਦੇ ਖਿਲਾਫ ਜਲਦ ਕਾਰਵਾਈ ਕੀਤੀ ਜਾਊਗੀ ਔਰ ਮੈਂ ਸੰਤਾ ਨੂੰ ਬੇਨਤੀ ਕਰਨਾ ਚਾਹੁੰਦਾ ਜੇਕਰ ਪ੍ਰਸ਼ਾਸਨ ਨੇ ਇਹ ਕਾਰਵਾਈ ਨਾ ਕੀਤੀ ਤਾਂ ਬਹੁਤ ਜਲਦ ਤੁਹਾਨੂੰ ਜਿਹੜਾ ਹੋ ਅਗਲਾ ਪ੍ਰੋਗਰਾਮ ਜਿਹੜਾ ਦਰਜਾ ਜਾਊਗਾ ਔਰ ਉਸ ਪ੍ਰੋਗਰਾਮ ਦੇ ਉੱਤੇ ਪੱਡੀ ਕੀਤੀ ਦੇ ਵਿੱਚ ਤੁਹਾਨੂੰ ਸਾਰਿਆਂ ਦੇ ਪਤਾ ਆ ਜੋ ਬੋਲੇ ਸਰੋਪੇ ਤੁਹਾਨੂੰ ਬਾਗੀ ਪਾ